ਹੈਲੋ ਫਰੈਂਡ, ਤੁਹਾਡਾ ਸਭ ਦਾ ਸਵਾਗਤ ਹੈ ਤੁਹਾਡੇ ਆਪ ਦੇ ਚੈਨਲ Hazu cadre ਤੇ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਪੰਜਾਬ ਦੇ ਜਦੋਂ ਵੀ ਜੋਬ ਦਾ ਅਪਡੇਟ ਆਉਂਦਾ ਵਾ, ਤੁਹਾਡੇ ਵਾਸਤੇ ਲੈ ਕੇ ਅਸੀਂ ਹਾਜ਼ਰ ਹੁੰਦੇ ਹਾਂ। ਅੱਜ ਦੀ ਅਪਡੇਟ ਕਿਹੜਾ ਹੈਗਾ? ਪੰਜਾਬ ਸੜਕ ਪੁਲ ਵਿਕਾਸ ਬੋਰਡ ਭਰਤੀ ਹੈਗੀ, ਸਿੱਧੀ ਭਰਤੀ ਹੈ ਜੀ। ਕੋਈ ਪੇਪਰ ਨਹੀਂ, ਕੋਈ ਫੀਸ ਨਹੀਂ। ਵੱਖ-ਵੱਖ ਪੋਸਟਾਂ ਲਈ ਨੋਟੀਫਿਕੇਸ਼ਨ ਜਾਰੀ ਹੋਇਆ। ਆਖਰੀ ਮਿਤੀ ਜਿਹੜੀ ਹੈਗੀ ਹੈ ਚੌਵੀ ਗਿਆਰਾਂ ਦੋ ਹਜ਼ਾਰ ਪੱਚੀ। ਕਿਵੇਂ ਅਪਲਾਈ ਕਰਨਾ, ਕੀ ਪ੍ਰੋਸੈਸ ਹੈ, ਸਾਰਾ ਕੁਝ ਸਟੈਪ ਬਾਈ ਸਟੈਪ ਦੱਸਿਆ ਜਾਊਗਾ। ਪਲੀਜ਼ ਜੋ ਕਿ ਵੀਡੀਓ ਲਾਸਟ ਤੱਕ ਵਿਜ਼ਿਟ ਕਰਿਆ ਕਰੋ। ਜੇ ਸਾਡੀ ਵੀਡੀਓ ਵਧੀਆ ਲੱਗੇ, ਪਲੀਜ਼ ਸ਼ੇਅਰ ਵੀ ਜ਼ਰੂਰ ਕਰਕੇ ਜਾਇਆ ਕਰੋ। ਲੈ ਕੇ ਚੱਲਦੇ ਹਾਂ ਨੋਟੀਫਿਕੇਸ਼ਨ ਤੇ। ਆਹ ਨੋਟੀਫਿਕੇਸ਼ਨ ਜਾਰੀ ਹੋਇਆ ਗਿਆ ਪੰਜਾਬ ਅਧਿਐਨ ਵਿਕਾਸ ਬੋਰਡ ਦੇ ਥਰੂ, ਠੀਕ ਹੈ ਜੀ, ਤੇ ਹਵਾ ਸੈਕਟਰ ਨੰਬਰ ਚੌਂਤੀ ਚੰਡੀਗੜ੍ਹ ਦੇ ਦੁਆਰਾ ਹੈਗਾ ਜੀ। ਦੋ ਪੋਸਟਾਂ ਨੇ, ਠੀਕ ਹੈ। ਠੇਕੇ ਦੇ ਆਧਾਰ ਤੇ ਨਿਯੁਕਤੀ ਕਰਨੀ ਇਹਨਾਂ ਨੇ, ਜਨਰਲ ਮੈਨੇਜਰ ਤੇ ਅਸਿਸਟੈਂਟ ਜਨਰਲ ਮੈਨੇਜਰ। ਜਿਹੜੀ ਜਨਰਲ ਮੈਨੇਜਰ ਦੀ ਪੋਸਟ ਹੈ, ਪੈਨਸ਼ਨ ਘਟਾ ਕੇ ਅੰਤਿਮ ਤਨਖਾਹ ਜਿਹੜੀ ਬਣਦੀ ਉਹ ਦਿੱਤੀ ਜਾਊਗੀ, ਤੇ ਜਿਹੜੀ ਦੂਜੇ ਮੈਨੇਜਰ ਦੀ ਪੋਸਟ ਹੈ, ਜਿਹੜੀ ਉਹ ਪੋਸਟ ਹੈ, ਉਹ ਸੈਲਰੀ ਦਿੱਤੀ ਜਾਊਗੀ ਪੰਜਾਹ ਹਜ਼ਾਰ ਰੁਪਏ ਪ੍ਰਤੀ ਮਹੀਨਾ। ਇਹ 'ਚ ਐਟ ਆਰਕੀਟੈਕਚਰ ਤੇ ਪਲੈਨਿੰਗ ਦਾ ਜਿਹੜਾ ਕਿ ਕੰਮ ਹੋਊਗਾ। ਤੇ ਲਾਸਟ ਤਰੀਕ ਜਿਹੜੀ ਹੈਗੀ ਚੌਵੀ ਨਵੰਬਰ ਦੋ ਹਜ਼ਾਰ ਪੱਚੀ ਸ਼ਾਮ ਦੇ ਪੰਜ ਵਜੇ ਤੱਕ, ਠੀਕ ਹੈ। ਕਿਵੇਂ ਅਪਲਾਈ ਕਰਨਾ, ਤੁਹਾਨੂੰ ਉਹ ਵੀ ਦੱਸਦੇ ਹਾਂ। ਵੇਟ ਦੋ ਮਿੰਟ। ਜੇ ਆਪਾਂ ਪਹਿਲਾਂ ਗੱਲ ਕਰ ਲਈਏ ਕੁਆਲੀਫਿਕੇਸ਼ਨ ਵਗੈਰਾ ਦੀ, ਡੀਪਲੀ ਗੱਲ ਕਰ ਲਈਏ, ਗੌਰਮੈਂਟ ਆਫ, ਠੀਕ ਹੈ ਜੀ, ਪੰਜਾਬ infrastructure development board. ਜਿਹੜਾ ਸਾਨੂੰ ਇਹ ਨੋਟੀਫਿਕੇਸ਼ਨ ਚਾਹੀਦਾ ਹੋਊ, ਵੀਡੀਓ ਡਿਸਕ੍ਰਿਪਸ਼ਨ 'ਚ ਲਿੰਕ ਪਿਆ ਹੋਊਗਾ, ਉੱਥੇ ਤੁਸੀਂ ਡਾਊਨਲੋਡ ਕਰ ਸਕਦੇ ਹੋ, ਠੀਕ ਹੈ ਜੀ। ਨਹੀਂ ਤਾਂ ਆਪਣਾ ਮੋਬਾਈਲ ਨੰਬਰ ਦੇਖ ਲਓ, ਛਿਆਸੀ ਨੌ ਸੌ ਚੁਰਾਨਵੇਂ, ਠੀਕ ਹੈ ਜੀ, ਬਾਨਵੇਂ ਚਾਰ ਸੌ ਇਕੱਤੀ, ਠੀਕ ਹੈ ਜੀ, ਆਪਣਾ ਮੋਬਾਈਲ ਨੰਬਰ ਹੈ। ਇਹ 'ਤੇ WhatsApp message ਰਾਹੀਂ ਤੁਸੀਂ ਤੋਂ ਨੋਟੀਫਿਕੇਸ਼ਨ ਮੰਗਾ ਸਕਦੇ ਹੋ। ਨਹੀਂ ਵੀਡੀਓ ਡਿਸਕ੍ਰਿਪਸ਼ਨ ਵਿੱਚ WhatsApp group ਦਾ ਵੀ ਲਿੰਕ ਆ, ਤੁਸੀਂ ਉਹ ਜ਼ਰੂਰ ਕੰਟੈਕਟ ਕਰ ਲਓ, ਕਿਉਂਕਿ ਮੈਂ ਜਦੋਂ ਵੀ ਕੋਈ ਵੀ ਅਪਡੇਟ ਨਹੀਂ ਹੁੰਦਾ, ਉੱਥੇ ਜ਼ਰੂਰ ਸ਼ੇਅਰ ਕਰਦਾ। ਤੁਸੀਂ ਸਾਡੇ ਕੁਝ ਪੁੱਛਣਾ ਕਰਨਾ ਵੀ ਹੋਵੇ, ਉੱਥੇ ਕੁਝ ਵੀ ਸਾਡੇ ਤੋਂ ਪੁੱਛ ਕਰ ਸਕਦੇ ਹੋ, ਠੀਕ ਹੈ। S C O thirty three four five, sector thirty four A, Chandigarh ਸੋਲਾਂ ਜ਼ੀਰੋ ਜ਼ੀਰੋ ਦੋ। ਤੇ ਜੇ ਕੁਝ ਪੁੱਛਣਾ ਕਰਨਾ ਹੋਵੇ, ਇਹਨਾਂ ਕੰਟੈਕਟ ਨੰਬਰ ਤੇ I D ਦੇ ਰੱਖੀ ਹੈ, ਠੀਕ ਹੈ ਜੀ। ਜਿਵੇਂ ਕਿ ਆਪਾਂ ਨੂੰ ਪਤਾ ਹੀ ਹੈ, ਦੋ ਪੋਸਟਾਂ ਨੇ, ਅਸਿਸਟੈਂਟ ਜਨਰਲ ਮੈਨੇਜਰ ਆਰਟੀਕਲ ਦੇ ਅਤੇ ਮੈਨੇਜਰ ਦੀਆਂ ਪੋਸਟਾਂ ਨੇ, ਦੋਨੇ ਕੰਟਰੈਕਟ ਬੇਸਿਸ ਪੋਸਟਾਂ ਨੇ, ਠੀਕ ਹੈ ਜੀ। ਇਹਨੇ ਸਿੱਧੀ ਦੀ ਕਨਫਰਮ ਕਰਤਾ ਕਿਹੜੇ ਪੋਸਟਾਂ ਨੇ, ਕੰਟਰੈਕਟ ਬੇਸਿਸ ਪੋਸਟਾਂ ਨੇ। ਤੁਸੀਂ ਰੈਗੂਲਰ ਹੋਣ ਵਾਸਤੇ ਕੋਈ ਦਾਅਵਾ ਨਹੀਂ ਕਰ ਸਕਦੇ, ਠੀਕ ਹੈ। ਠੀਕ ਹੈ, ਜਿਹਨੇ ਬੋਲਿਆ ਕਿ ਜਿਹੜੇ ਕੈਂਡੀਡੇਟ ਨੇ, ਮਿਨੀਮਮ ਐਜੂਕੇਸ਼ਨ ਕੁਆਲੀਫਿਕੇਸ਼ਨ, ਏਜ, ਸਾਰਾ ਕੁਝ ਸਟੈਪ ਬਾਈ ਸਟੈਪ ਜੋ ਕਿ ਦੱਸਦੇ ਆ। ਪਹਿਲਾਂ ਇਹ ਕੁਆਲੀਫਿਕੇਸ਼ਨ, ਠੀਕ ਹੈ, ਬੀ ਏ ਹੋਵੇ at art art and craft ਦੇ ਵਿੱਚ ਤੇ ਬੀ ਏ ਸਿਵਲ ਦੇ ਵਿੱਚ ਹੋਵੇ, ਠੀਕ ਹੈ ਜੀ, ਬੀ ਸੋਰੀ ਬੀ ਟੈਕ ਹੋਵੇ, ਠੀਕ ਹੈ, ਅਰਬਨ ਕਾਹਦੇ ਵਿੱਚ ਜੀ, ਅਰਬਨ ਐਂਡ ਰੀਜਨਲ ਪਲੈਨਿੰਗ ਦੇ ਵਿੱਚ ਹੋਵੇ, ਬੈਚਲਰ ਆਫ ਪਲੈਨਿੰਗ ਦੇ ਵਿੱਚ ਹੋਵੇ, ਜਾਂ ਐਮ ਟੈਕ ਹੋਵੇ ਬੰਦੇ ਕੋਲੇ, ਕਾਹਦੇ ਦੇ ਵਿੱਚ ਮਰਜ਼ੀ ਹੋਵੇ, ਜਾਂ ਮਾਸਟਰ ਡਿਗਰੀ ਹੋਵੇ, ਜਾਂ ਮਾਸਟਰ ਡਿਗਰੀ ਪਲੈਨਿੰਗ ਉਹਦੇ ਵਿੱਚ ਹੋਵੇ, ਠੀਕ ਹੈ ਜੀ। ਤੇ ਏਜ ਦੀ ਗੱਲ ਕੀਤੀ ਜਾਵੇ ਤਾਂ ਅਠਾਰਾਂ ਤੋਂ ਲੈ ਕੇ ਸੈਂਤੀ ਸਾਲ, ਠੀਕ ਹੈ। ਇਹਨਾਂ ਨੇ ਕੋਈ ਇਹਦੇ ਵਿੱਚ ਰਿਲੈਕਸੇਸ਼ਨ ਦੀ ਗੱਲ ਨਹੀਂ ਕਰੀ, ਇਸ ਕਰਕੇ ਆਪਾਂ ਰਿਲੈਕਸੇਸ਼ਨ ਦੀ ਗੱਲ ਕਰ ਵੀ ਨਹੀਂ ਸਕਦੇ। ਤੇ ਸੈਕਿੰਡ ਗੱਲ, the candidate experience working relevant field will given a preference। ਉਹਨਾਂ ਕੇ ਜਿਹਦੇ ਕੋਲ ਐਕਸਪੀਰੀਅੰਸ ਹੋਊਗਾ, ਉਵੇਂ ਉਹਨੂੰ ਹੀ ਪਹਿਲ ਦਿੱਤੀ ਜਾਊਗੀ, ਠੀਕ ਹੈ। ਸੈਲਰੀ ਗੱਲ ਕੀਤੀ ਹੈ ਜੋ ਕਿ ਦਾ ਕੈਂਡੀਡੇਟ ਸਿਲੈਕਟ ਗਰੋਥ ਰਿਮਾਂਡ ਕਿੰਨੀ ਸੈਲਰੀ ਦਿੱਤੀ ਜਾਊਗੀ? ਪੰਜਾਹ ਹਜ਼ਾਰ ਰੁਪਇਆ ਪਰ ਮੰਥ, ਠੀਕ ਹੈ ਜੀ। Appointment instant appointment will be year, ਇਹਨਾਂ ਕਿ ਅਠਵੰਜਾ ਸਾਲ ਤੱਕ ਤੁਹਾਡੀ ਜਿਹੜੀ ਅਪੋਇੰਟਮੈਂਟ ਕੀਤੀ ਜਾਊਗੀ। Selection criteria: the appointment by rule and P I D P in force as time to time. ਇਹਨਾਂ ਨੇ ਬੋਲਿਆ ਕਿ ਜੇ ਕਿਸੇ ਨੇ ਵੀ ਕੋਈ ਫਾਰਮ ਅਪਲਾਈ ਕਰਨਾ ਵਾ, ਸੈਕਿੰਡ ਗੱਲ ਦੇ ਤੁਸੀਂ ਹਾਰਡ ਕਾਪੀ, ਠੀਕ ਹੈ ਜੀ, ਹਾਰਡ ਕਾਪੀ ਸੈਂਡ ਕਰਨੀ ਆ ਮੇਲ I D 'ਤੇ, ਠੀਕ ਹੈ ਜੀ। ਕਿਵੇਂ ਹਾਰਡ ਕਾਪੀ? ਉਹ ਇੱਕ ਫਾਰਮ ਤੁਹਾਨੂੰ ਦਿਖਾ ਦਾਂਗੇ ਜੀ, ਫਾਰਮ ਭਰਨਾ ਤੁਸੀਂ ਅਤੇ ਉਸ ਤੋਂ ਬਾਅਦ ਇਹ ਮੇਲ I D ਤੁਹਾਨੂੰ ਸੈਂਡ ਕਰ ਦੇਣੀ ਹੈ, ਠੀਕ ਹੈ ਜੀ। ਅਤੇ ਉਹਦੇ ਵਿੱਚ ਸ਼ੋਰਟ ਲਿਸਟਡ ਕੈਂਡੀਡੇਟ ਨੂੰ ਇੰਟਰਵਿਊ ਵਾਸਤੇ ਬੁਲਾਉਣਗੇ। ਲੈ ਕੇ ਚੱਲਦੇ ਨੇ ਹਾਰਡ ਕਾਪੀ 'ਤੇ। ਜਿਨ੍ਹਾਂ ਨੇ ਪੋਸਟ ਭਰਨੀ ਹੈ ਜੀ General Manager Art and Planning ਵਾਲੇ ਦੀ, ਉਹਨਾਂ ਨੂੰ ਇਹ ਫਾਰਮ ਚਾਹੀਦਾ। ਉਹ ਕਿੱਥੇ ਮਿਲੂ ਫਾਰਮ? ਵੀਡੀਓ ਡਿਸਕ੍ਰਿਪਸ਼ਨ ਲਿੰਕ ਪਿਆ ਹੋਊਗਾ, ਡਾਊਨਲੋਡ ਕਰ ਲਿਓ ਜਾਂ ਕਿਸੇ ਵੀ ਕੈਫੇ 'ਤੇ ਜਾ ਕੇ ਤੁਸੀਂ ਆਪਣਾ ਵੀਡੀਓ ਦਿਖਾ ਕੇ ਉਹਨਾਂ ਦਾ ਫਾਰਮ ਕਢਵਾ ਸਕਦੇ ਹੋ, ਠੀਕ ਹੈ ਜੀ। ਫਾਰਮ ਇਹਨਾਂ ਕੈਪੀਟਲ ਵੱਡੇ ਅੱਖਰਾਂ 'ਚ ਭਰਨਾ। ਫਾਰਮ ਬਹੁਤ ਈਜ਼ੀ ਹੈ, ਕੋਈ ਵੱਡੀ ਗੱਲਬਾਤ ਫਾਰਮ ਦੇ ਵਿੱਚ ਜੋ ਕਿ ਨਹੀਂ ਹੈਗੀ। ਇੱਥੇ ਆਪਦੇ ਸਿਗਨੇਚਰ ਕਰਕੇ, ਡੇਟ ਪਲੇਸ ਪਾ ਕੇ, ਠੀਕ ਹੈ, ਤੇ ਨਾਲ ਆਪਦੇ ਸਾਰੇ ਡਾਕੂਮੈਂਟ ਲਾ ਕੇ ਤੁਸੀਂ ਉੱਥੇ ਤੁਹਾਨੂੰ ਦੱਸਿਆ ਜਿਵੇਂ ਕਿ ਮੇਲ ਕਰ ਦੇਣੀ ਹੈ, ਠੀਕ ਹੈ ਜੀ। ਤੇ ਸੈਕਿੰਡ ਜਿਹੜੇ ਪੋਸਟ ਭਰਨ ਕੱਲੀ ਜਨਰਲ ਮੈਨੇਜਰ ਦੀ ਪਾਸਪੋਰਟ ਸਾਈਜ਼ ਫੋਟੋ ਲਾ ਕੇ, ਸਿੰਪਲੀ ਫਾਰਮ ਹੈ, ਕੋਈ ਵੱਡੀ ਗੱਲਬਾਤ ਨਹੀਂ। ਫਾਰਮ ਲਾ ਕੇ ਇਹ ਵੀ ਉਸ ਐਡਰੈਸ 'ਤੇ ਜੋ ਕਿ ਤੁਸੀਂ ਮੇਲ ਕਰ ਦੇਣੀ ਹੈ, ਠੀਕ ਹੈ ਜੀ। ਹੁਣ ਨੈਕਸਟ ਗੱਲ, ਜੇ ਕਿਸੇ ਨੂੰ ਤਿਆਰੀ ਕਰਨੀ ਹੋਵੇ ਟੀਚਰ ਦੀ, ਟੀਚਰ ਕਿਹੜਾ ਜੀ? Punjabi Master Cadre, ਠੀਕ ਹੈ ਜੀ। Punjabi Master Cadre ਕਰਨੀ ਹੋਵੇ, ਆਪਾਂ ਡੀਪਲੀ ਤਿਆਰੀ ਕਰਾਉਣੀ ਹੈ ਜੀ, ਠੀਕ ਹੈ ਜੀ। ਇੱਕ ਗੱਲ ਇਹ 'ਚ ਹੋਰ ਵੀ ਹੈਗੀ, ਸਾਨੂੰ ਇਹਦੇ ਵਾਸਤੇ ਇੱਕ ਅੰਡਰਲਾਈਨਸ ਵੀ ਦੇਣੀ ਪੈਣਗੇ। ਕੀ ਦੇਣੇ ਆ ਗਏ ਜੀ? ਇਹਦੇ ਵਿੱਚ Undertakeing ਜੀ, ਜ਼ਿਆਦਾ ਨਾਮ ਵਗੈਰਾ ਲਾ ਲਓ, ਆਸਮਾਨ ਸਿਸਟਮ ਭਰ ਕੇ ਜੀ, ਠੀਕ ਹੈ, ਇੱਥੇ ਵੀ ਸਿਗਨੇਚਰ ਵਗੈਰਾ ਕਰਕੇ ਤੁਹਾਨੂੰ ਦੇਣੇ ਪੈਣਗੇ ਕਿ ਇਹਦੇ ਨਹੀਂ ਮਤਲਬ ਕਿ ਸਾਡੀ ਕੋਈ ਵੀ ਗੱਲਬਾਤ ਤੁਸੀਂ ਸਾਨੂੰ ਪ੍ਰੋਸੈਸ ਕਰਨੀ ਪੈਣੀ ਹੈ, ਠੀਕ ਹੈ ਜੀ। ਇਹ ਵੀ ਨਾਲ ਮੇਲ ਕਰਨਾ। ਇਹ ਵੀ ਵੀਡੀਓ ਡਿਸਕ੍ਰਿਪਸ਼ਨ ਲਿੰਕ ਪਰ ਤੁਸੀਂ ਉੱਥੇ ਜਾ ਕੇ ਤੁਸੀਂ ਡਾਊਨਲੋਡ ਕਰ ਸਕਦੇ ਹੋ, ਠੀਕ ਹੈ ਜੀ। ਤੇ ਸਾਡੇ ਦਿੱਤਾ ਅਪਡੇਟ ਤੁਹਾਨੂੰ ਵਧੀਆ ਲੱਗਦਾ, ਇਸ ਤਰ੍ਹਾਂ ਦੇ ਹੋਰ ਅਪਡੇਟ ਜਾਣਨ ਲਈ ਆਪਣੇ ਚੈਨਲ ਐਜੂਕੇਟਰ ਨਾਲ ਜੁੜੇ ਰਹੋ। ਤੇ Punjabi Master Cadre ਦੀ ਤਿਆਰੀ ਕਰਨ ਵਾਸਤੇ ਵੀ ਆਪਣੇ ਵੀਡੀਓ ਡਿਸਕ੍ਰਿਪਸ਼ਨ 'ਚ ਲਿੰਕ ਪਿਆ ਹੈਗਾ, ਠੀਕ ਹੈ। ਆਪਣੇ ਚੈਨਲ ਤੇ ਜਾ ਕੇ ਤੁਸੀਂ ਦੇਖ ਸਕਦੇ ਹੋ, ਪਲੇਲਿਸਟ ਬਣੀ ਹੋਈ ਹੈ, ਉੱਥੇ ਜਾ ਕੇ ਤੁਸੀਂ ਦੇਖ ਸਕਦੇ ਹੋ, ਠੀਕ ਹੈ ਜੀ। ਜੇ ਸਾਡੀ ਵੀਡੀਓ ਤੁਹਾਨੂੰ ਵਧੀਆ ਲੱਗਦੀ ਹੈ, ਠੀਕ ਹੈ, ਪੰਜਾਬ ਦੇ ਤਰ੍ਹਾਂ ਤਰ੍ਹਾਂ ਦੇ ਜੋਬ ਦੇ ਅਪਡੇਟ ਜਾਣਨ ਲਈ ਆਪਣੇ ਚੈਨਲ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਮਿਲਦੇ ਨੈਕਸਟ ਅਪਡੇਟ ਨਾਲ। Thank you.